ਸੰਜੀਵ ਅਰੋੜਾ ਜੀ ਤੁਹਾਡੇ ਕੈਂਡੀਡੇਟ ਨੇ, ਚੋਣ ਨਿਸ਼ਾਨ ਝਾੜੂ ਹੈ, ਨੰਬਰ ਕਿੰਨੇ ਤੇ ਹੈ ਉਹ ਉਹਦੇ ਪਤਾ ਲੱਗ ਜਾਊਗਾ ਜਿੱਦੇ ਮਤਲਬ ਲਿਸਟ ਬਣ ਗਈ ਵੀ ਕਿੰਨਵੇਂ ਨੰਬਰ ਤੇ ਬਟਨ ਹੈ, ਵੀ ਪਹਿਲੇ ਨੰਬਰ ਤੇ ਹੈ ਜਾਂ ਦੂਜੇ ਨੰਬਰ ਤੇ ਹੈ ਜਾਂ ਤੀਜੇ ਨੰਬਰ ਤੇ ਹੈ। ਪਰ ਝਾੜੂ ਚੋਣ ਨਿਸ਼ਾਨ ਤੇ ਸੰਜੀਵ ਅਰੋੜਾ, ਫੋਟੋ ਵੀ ਲੱਗੀ ਹੋਊ ਨਾਲ, ਸੋਹਣੀ ਜੀ ਫੋਟੋ ਖਿਚਾਇਓ ਜੀ, ਵਧੀਆ ਜੀ ਸੋਹਣੀ, ਹਾਂ ਹੱਸ ਕੇ ਹੈ ਨਾ, ਹਾਂ ਖੁਸ਼ੀ ਵਾਲੀ, ਕਿਉਂਕਿ ਇਹ ਸੀਟ ਤਾਂ ਆਪਾਂ ਜਿੱਤੇ ਹੋਏ ਆ। ਉਹ ਤਾਂ ਗੁਰਪ੍ਰੀਤ ਜੀ, ਚਲੋ ਗੋਗੀ ਸਾਹਿਬ ਨੂੰ ਮੈਂ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ, ਪ੍ਰਮਾਤਮਾ ਉਹਨਾਂ ਦੀ ਵਿਛੜੀ ਰੂਹ ਨੂੰ ਸ਼ਾਂਤੀ ਦੇਵੇ। ਵਿਛੜ ਕੇ ਸਾਥੋਂ, ਇਹ ਤਾਂ ਹੁਣ ਰੱਬ ਹੈ ਜੀ, ਭਾਣਾ ਹੈ, ਭਾਣਾ ਹੈ ਨਾ, ਨਹੀਂ ਤਾਂ ਸੀਟ ਸੀਟ ਤਾਂ ਆਪਣੀ ਹੋਈ ਆ, ਸੀਟ ਤਾਂ ਜਿੱਤੇ ਹੀ ਹੋਏ ਆ। ਹੁਣ ਆਸ਼ੂ ਹੋਰਾਂ ਨੇ ਕੰਨ ਚੱਕ ਰੱਖੇ ਨੇ, ਲੈ ਕਹਿੰਦੇ ਸਾਡਾ ਕੰਮ ਬਣ ਜੂ। ਇਹ ਕਿਸੇ ਦੀ ਮੌਤ ਚੋਂ ਆਪਦਾ ਕੰਮ ਹੀ ਭਾਲਦੇ ਆ। ਜਿਸ ਦਿਨ ਹਜੇ ਸੰਸਕਾਰ ਵੀ ਨਹੀਂ ਹੋਇਆ ਸੀ ਉਸੇ ਦਿਨ ਪੁੱਛਣ ਲੱਗ ਗਏ ਸੀ, ਕਹਿੰਦੇ ਕਾਂਗਰਸੀ ਤੇ ਬੀਜੇਪੀ ਵਾਲੇ, ਇੱਥੋਂ ਕੌਣ ਕਰੀਏ, ਇੱਥੋਂ ਕੌਣ। ਇਹ ਤਾਂ ਸਿਵਾ ਨਹੀਂ ਠੰਡਾ ਹੋਣ ਦਿੰਦੇ ਵੀਰੋ, ਇਹ ਤਾਂ ਤਿਆਰ ਹੀ ਬੈਠੇ ਨੇ ਬਈ। ਪ੍ਰਮਾਤਮਾ ਸਾਹਾਂ ਦਾ ਕੀ ਪਤਾ ਹੈ ਨਾ, ਆਵੇ ਨਾ ਆਵੇ, ਪਰ ਪਰਿਵਾਰ ਗੋਗੀ ਜੀ ਦਾ ਪਰਿਵਾਰ ਬਿਲਕੁਲ ਬਿਲਕੁਲ ਨਾਲ ਬਿਲਕੁਲ ਨਾਲ ਰਵਾਂਗੇ। ਉਹਨਾਂ ਨੂੰ ਸ਼ਾਂਤ ਆਤਮਿਕ ਸ਼ਾਂਤੀ ਲਈ ਮੈਂ ਅਰਦਾਸ ਵੀ ਕਰਦਾ, ਪਰ ਉਹਨਾਂ ਦੀ ਰੂਹ ਨੂੰ ਵੀ ਸ਼ਾਂਤੀ ਉਦੋਂ ਹੀ ਮਿਲੂਗੀ ਜਦੋਂ ਉਹਨਾਂ ਨੂੰ ਇਹ ਪਤਾ ਲੱਗੇ ਕਿ ਹਾਂ ਲੋਕ ਹਜੇ ਵੀ ਮੇਰੇ ਨਾਲ ਨੇ, ਲੋਕ ਮੇਰੇ ਕੰਮਾਂ ਨੂੰ ਜਾਂ ਗਾਹਾਂ ਜਿਵੇਂ ਬੇਟਨ ਫੜਾਉਂਦੇ ਆ, ਜਿਵੇਂ four by four four by four the race ਹੁੰਦੀ ਹੈ, ਇੱਕ ਦੂਜੇ ਨੂੰ ਬੇਟਨ ਫੜਾਉਂਦੇ ਨੇ, ਫਿਰ ਉਹ ਲੈ ਕੇ ਭੱਜਦਾ, ਐਂਡ ਵਾਲੇ ਦਾ ਨਾਮ ਆ ਜਾਂਦਾ ਵੀ ਇੰਨੇ ਮਿੰਟ 'ਚ ਇਹਨੇ ਕੰਪਲੀਟ ਕਰਕੇ ਮੈਡਲ ਜਿੱਤ ਲਿਆ, ਪਰ ਬਾਕੀ ਤਿੰਨ ਨੂੰ ਵੀ ਮੈਡਲ ਨਾਲ ਹੀ ਮਿਲਦੇ ਆ। ਸੋ ਇਸ ਕਰਕੇ ਸਾਰਿਆਂ ਨੂੰ ਮੈਡਲ ਤੁਹਾਨੂੰ ਇਕੱਠਿਆਂ ਨੂੰ ਮਿਲਣਗੇ। ਕਈ ਵਾਰੀ ਹਾਕੀ ਦੀ ਟੀਮ ਹੈ ਜਾਂ ਕ੍ਰਿਕਟ ਦੀ ਟੀਮ ਹੈ, ਗਿਆਰਾਂ ਪਲੇਅਰ ਹੈ, ਕਈ ਵਾਰੀ ਚਾਰ ਪਲੇਅਰ, ਟੀਮ ਤਾਂ ਪੰਦਰਾਂ ਦੀ ਅਨਾਉਂਸ ਹੁੰਦੀ ਹੈ ਨਾ, ਖੇਡਦੇ ਗਿਆਰਾਂ ਨੇ, ਕਈ ਵਾਰੀ ਚਾਰ ਸਾਰਾ ਟੂਰਨਾਮੈਂਟ ਹੀ ਨਹੀਂ ਖੇਡਦੇ, ਕੱਲਾ ਪਾਣੀ ਪਿਉਣ ਦੀ ਡਿਊਟੀ ਲੱਗ ਜਾਂਦੀ ਹੈ, ਕੱਲਾ ਉਹਨਾਂ ਦੇ ਬੈਟ ਜਾਂ ਉਹਨਾਂ ਦੇ ਦਸਤਾਨੇ ਬਦਲਾਉਣ ਦੀ ਡਿਊਟੀ ਲੱਗ ਜਾਂਦੀ ਹੈ। ਪਰ ਜਦੋਂ ਟੀਮ ਜਿੱਤ ਜਾਂਦੀ ਹੈ ਤਾਂ ਮੈਡਲ ਪੰਦਰਾਂ ਦੇ ਪੰਦਰਾਂ ਨੂੰ ਇੱਕੋ ਜਿਹੇ ਮਿਲਦੇ ਆ ਜੀ, ਇਕੱਠੇ ਮਿਲਦੇ ਆ। ਸੋ ਹੈਬੋਵਾਲ ਵਾਲਿਓ।